ਫਿਰੋਜ਼ਪੁਰ ਵਾਲਿਆਂ ਨੂੰ ਅੱਜ ਇੱਕ ਵੱਡੀ ਸੌਗਾਤ ਮਿਲੀ। ਸਵੇਰੇ ਸਵੇਰੇ ਫਿਰੋਜ਼ਪੁਰ ਦੇ ਰੇਲਵੇ ਸਟੇਸ਼ਨ ਦੇ ਉੱਤੇ ਖੁਸ਼ੀਆਂ ਵਰਗਾ ਮਾਹੌਲ ਸੀ, ਕਿਉਂਕਿ ਫਿਰੋਜ਼ਪੁਰ ਤੋਂ ਲੈ ਕੇ ਦਿੱਲੀ ਤੱਕ ਵੰਦੇ ਭਾਰਤ ਟ੍ਰੇਨ ਨੂੰ ਚਲਾਇਆ ਗਿਆ। ਅੱਜ ਉਹਦਾ ਇਨੌਗਰੇਸ਼ਨ ਸੀਗਾ, ਜਿਹਦੇ ਵਿੱਚ ਵੱਡੇ ਵੱਡੇ ਲੀਡਰ ਪਹੁੰਚੇ ਸੀ, ਜਿੱਦਾਂ ਰਵਨੀਤ ਬਿੱਟੂ, ਸ਼ੇਰ ਸਿੰਘ ਘੁਬਾਇਆ, ਪਰਮਿੰਦਰ ਸਿੰਘ ਪਿੰਕੀ ਤੇ ਇਸ ਤੋਂ ਇਲਾਵਾ ਲੋਕਲ ਏਰੀਏ ਦੇ ਹੋਰ ਵਿਧਾਇਕ ਤੇ ਜਿਹੜੇ ਮੁੱਖ ਮਹਿਮਾਨ ਸਨ, ਉਹ ਸਾਰੇ ਸ਼ਾਮਲ ਸਨ। ਇਸ ਰੇਲ ਗੱਡੀ ਦਾ ਜਿਹੜਾ ਉਦਘਾਟਨ ਹੈ, ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਆਰਾ ਵਰਚੁਅਲ ਰੂਪ ਦੇ ਵਿੱਚ ਤੋਂ ਹੀ ਕੀਤਾ ਗਿਆ। ਇਹ ਜਿਹੜੀ ਟ੍ਰੇਨ ਹੈ, ਫਿਰੋਜ਼ਪੁਰ ਤੋਂ ਹੁੰਦੇ ਹੋਏ ਬਠਿੰਡਾ, ਪਟਿਆਲਾ, ਇਸ ਰਸਤੇ ਤੇ ਇਹ ਟ੍ਰੇਨ ਜਿਹੜੀ ਜਾਏਗੀ ਦਿੱਲੀ ਨੂੰ। ਇਸ ਟ੍ਰੇਨ ਦਾ ਜਿਹੜਾ ਸਫ਼ਰ ਹੈ, ਬੜਾ ਮਨਮੋਹਕ ਰਹਿਣ ਵਾਲਾ ਹੈ, ਕਿਉਂਕਿ ਇਹ ਟ੍ਰੇਨ ਨਵੀਂ ਹੈ, ਲੋਕਾਂ ਨੂੰ ਬੜਾ ਉਤਸ਼ਾਹ ਇਹਦੇ ਵਿੱਚ ਜਾਣ ਦਾ ਤੇ ਇਹਦਾ ਟਾਈਮ ਜਿਹੜਾ ਬਾਕੀ ਟ੍ਰੇਨਾਂ ਨਾਲੋਂ ਘੱਟ ਲੱਗਦਾ ਹੈ।